ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀ ਜੇ ਜਿਹੜਾ ਸਰਦੀ ਨਾਕਾ ਸਾਡਾ ਹੈਗਾ ਜਿਹੜਾ ਜੀ ਐਨ ਕੇ ਦਾ ਨਾਲ ਹੈਗਾ ਉੱਥੇ ਕੈਸ਼ ਦੀ ਰਿਕਵਰੀ ਹੋਈ ਹੈ 35 ਲੱਖ ਰੁਪਇਆ ਹਾਰਡ ਕੈਸ਼ ਹੈ ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੂਚਨਾ ਦਿੱਤੀ ਸੀ ਜਿਹੜਾ 35 ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਕੋਕ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ ਪ੍ਰੀਲੀਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ ਉਹ ਹਾਲਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ ਪਰ ਕਿਉਂਕਿ ਕੈਸ਼ ਹੈਗਾ ਆ ਉਹ ਇਨਵੈਸਟੀਗੇਸ਼ਨ ਫਾਰਦਰ ਜਿਹੜੀ ਹੈਗੀ ਆ ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ ਕਿਨਾਂ ਕੋ ਕੈਸ਼ ਫੜਿਆ ਗਿਆ ਹੈਗਾ ਉਹ ਜੀਐਨਕੇ ਤੋਂ ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ ਜੀਐਨਕੇ ਵੱਲ ਨੂੰ ਜਾ ਨਹੀਂ ਉਹ ਜੀਐਨਕੇ ਤੋਂ ਪੰਜਾਬ ਵੱਲ ਨੂੰ ਜਾ ਰਹੇ ਸੀ ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ ਅਮਰਸਰ ਜਾਣਾ ਸੀਗਾ ਉਹ ਕਿਉਂ ਹੋਣਾ ਕੋਈ ਕੈਸ਼ ਹੈਗਾ ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲੇਗੀ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ ਉਹ ਜਿਹੜਾ ਕੈਸ਼ ਆ ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ ਉਹ ਇਨਕਮ ਟੈਕਸ ਨੇ ਦੇਖਣਾ ਕਿ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀ ਇਹ ਜਿਹੜਾ ਸਰਦੀ ਨਾਕਾ ਸਾਡਾ ਹੈਗਾ ਜਿਹੜਾ ਜੀ ਐਨ ਕੇ ਦਾ ਨਾਲ ਹੈਗਾ ਉੱਥੇ ਕੈਸ਼ ਦੀ ਰਿਕਵਰੀ ਹੋਈ ਹੈ 35 ਲੱਖ ਰੁਪਇਆ ਹਾਰਡ ਕੈਸ਼ ਆ ਉਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੂਚਨਾ ਦਿੱਤੀ ਸੀ ਜਿਹੜਾ 35 ਲੱਖ ਰੁਪਏ ਕਨਫਿਸਕੇਟ ਕਰ ਲਿਆ ਗਿਆ ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਕਿ ਕੋਈ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ ਪ੍ਰੀਲੀਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ ਉਹ ਹਾਲ ਤੀਕੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ ਪਰ ਕਿਉਂਕਿ ਕੈਸ਼ ਹੈਗਾ ਆ ਉਹ ਇਨਵੈਸਟੀਗੇਸ਼ਨ ਫਾਰਦਰ ਜਿਹੜੀ ਹੈਗੀ ਆ ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਆ ਕਿ ਨਾਲ ਕੋਈ ਕੈਸ਼ ਫੜਿਆ ਗਿਆ ਹੈਗਾ ਉਹ ਜੈਣਕੇ ਤੋਂ ਜਿਹੜਾ ਪੰਜਾਬ ਵੱਲੋਂ ਜਾ ਰਹੇ ਸੀ ਜਾਂ ਪੰਜਾਬ ਤੋਂ ਜੈਣਕੇ ਵੱਲੋਂ ਜਾ ਨਹੀਂ ਉਹ ਜੈਣਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸਬੰਧ ਵਿੱਚ ਜਿਹੜੇ ਆਗੇ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ ਉਹ ਜਿਹੜਾ ਕੈਸ਼ ਆ ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ ਉਹ ਇਨਕਮ ਟੈਕਸ ਨੇ ਦੇਖਣਾ ਕਿ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀ ਜੇ ਜਿਹੜਾ ਸਰਦੀ ਨਾਕਾ ਸਾਡਾ ਹੈਗਾ ਜਿਹੜਾ ਜੀ ਐਨ ਕੇ ਦਾ ਨਾਲ ਹੈਗਾ ਉੱਥੇ ਕੈਸ਼ ਦੀ ਰਿਕਵਰੀ ਹੋਈ ਹੈ 35 ਲੱਖ ਰੁਪਇਆ ਹਾਰਡ ਕੈਸ਼ ਆ ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੂਚਨਾ ਦਿੱਤੀ ਸੀ ਜਿਹੜਾ 35 ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਕੋਕ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ ਪਰ ਕਿਉਂਕਿ ਕੈਸ਼ ਹੈਗਾ ਆ ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਆ ਕਿਨਾਂ ਕੋਈ ਕੈਸ਼ ਫੜਿਆ ਗਿਆ ਹੈਗਾ ਉਹ ਜੇਐਨਕੇ ਤੋਂ ਜਿਹੜਾ ਪੰਜਾਬ ਵੱਲੋਂ ਜਾ ਰਹੇ ਸੀ ਜਾਂ ਪੰਜਾਬ ਤੋਂ ਜੇਐਨਕੇ ਵੱਲੋਂ ਜਾ ਨਹੀਂ ਉਹ ਜੇਐਨਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲੇਗੀ ਅਚਾਨਕ ਤੇ ਕੈਸ਼ ਕਾਫੀ ਬੜੀ ਮਾਤਰਾ ਵਿੱਚ ਨਿਕਲਿਆ ਉਹ ਜਿਹੜਾ ਕੈਸ਼ ਆ ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ ਉਹ ਇਨਕਮ ਟੈਕਸ ਨੇ ਦੇਖਣਾ ਕਿ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆ ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀ ਇਹ ਜਿਹੜਾ ਸਰਦੀ ਨਾਕਾ ਸਾਡਾ ਹੈਗਾ ਜਿਹੜਾ ਜੀ ਐਨ ਕੇ ਦਾ ਨਾਲ ਹੈਗਾ ਉੱਥੇ ਕੈਸ਼ ਦੀ ਰਿਕਵਰੀ ਹੋਈ ਹੈ 35 ਲੱਖ ਰੁਪਇਆ ਹਾਰਡ ਕੈਸ਼ ਹੈ ਉਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੂਚਨਾ ਦਿੱਤੀ ਸੀ ਜਿਹੜਾ 35 ਲੱਖ ਰੁਪਏ ਕਨਫਿਸਕੇਟ ਕਰ ਲਿਆ ਗਿਆ ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਕਿ ਕੋਈ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ ਪ੍ਰੀਲੀਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ ਉਹ ਹਾਲ ਤੀਕੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ ਪਰ ਕਿਉਂਕਿ ਕੈਸ਼ ਹੈਗਾ ਆ ਉਹ ਇਨਵੈਸਟੀਗੇਸ਼ਨ ਫਾਰਦਰ ਜਿਹੜੀ ਹੈਗੀ ਆ ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਆ ਕਿਨਾਂ ਕੋਈ ਕੈਸ਼ ਫੜਿਆ ਗਿਆ ਹੈਗਾ ਉਹ ਜੈਣਕੇ ਤੋਂ ਜਿਹੜਾ ਪੰਜਾਬ ਵੱਲੋਂ ਜਾ ਰਹੇ ਸੀ ਜਾਂ ਪੰਜਾਬ ਤੋਂ ਜੈਣਕੇ ਵੱਲੋਂ ਜਾ ਨਹੀਂ ਉਹ ਜੈਣਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ ਉਹ ਜਿਹੜਾ ਕੈਸ਼ ਆ ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ ਉਹ ਇਨਕਮ ਟੈਕਸ ਨੇ ਦੇਖਣਾ ਕਿ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ